ਸਤਿ ਸ਼੍ਰੀ ਅਕਾਲ ਫਰੈਂਡਸ, ਮੈਂ ਤੁਹਾਡਾ ਹੋਸਟ Dr.Gursher, drgurshervlogs ਦੇ ਵਿੱਚ ਤੁਹਾਡਾ ਇੱਕ ਵਾਰ ਫਿਰ ਆਪਾਂ ਸਵਾਗਤ ਕਰਦੇ ਹਾਂ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਡਿਸਕਸ ਕਰਨ ਜਾ ਰਹੇ ਹਾਂ ਸਪੈਸ਼ਲੀ ਜੋ ਟਰੱਕ ਡਰਾਈਵਰਸ ਨੇ ਜਾਂ ਲੋਕਲ ਡਰਾਈਵਰਸ ਨੇ ਜਾਂ ਉਹ ਡਿਲੀਵਰੀ ਕਰਦੇ ਆ ਕਿਸੇ ਵੀ ਲੋਕਲ ਰੂਟ ਦੇ ਉੱਪਰ ਜਾਂ ਫਿਰ ਉਹ ਟੈਕਸੀ ਡਰਾਈਵਰਸ ਨੇ, ਉਹਨਾਂ ਨੂੰ ਆਪਣੀ ਬੈਕ ਸਪਾਈਨ ਨੂੰ ਤੰਦਰੁਸਤ ਰੱਖਣ ਲਈ ਕਿਹੜੀਆਂ ਕਸਰਤਾਂ ਕਰਨੀਆਂ ਚਾਹੀਦੀਆਂ ਨੇ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਉਹੀ ਡਿਸਕਸ ਕਰਾਂਗੇ। ਕਿਉਂਕਿ ਜਦੋਂ ਆਪਾਂ ਲੌਂਗ ਡਰਾਈਵ ਕਰਦੇ ਹਾਂ ਜਾਂ ਫਿਰ ਜਿਹੜੇ ਡਰਾਈਵਰਸ ਲੌਂਗ ਡਰਾਈਵ ਤੇ ਜਾਂਦੇ ਨੇ, ਉਹਨਾਂ ਦਾ ਜਿਹੜਾ ਪੋਸਚਰ ਹੈ ਉਹ ਖਰਾਬ ਹੋ ਜਾਂਦਾ, ਕਿਉਂਕਿ ਉਹ ਲਗਾਤਾਰ ਲੌਂਗ ਡਰਾਈਵ ਕਰਦੇ ਆ, ਜਾਣੀ ਕਿ 8 ਤੋਂ 10 ਘੰਟੇ ਦੀ ਡਰਾਈਵ ਹੁੰਦੀ ਹੈ, ਉਸ ਕਰਕੇ ਉਹਨਾਂ ਦੀ ਜਿਹੜੀ ਸਪਾਈਨ ਹੈ ਉਹ ਸਟ੍ਰੇਟ ਹੋਣੀ ਸ਼ੁਰੂ ਹੋ ਜਾਂਦੀ ਹੈ। ਸੋ ਉਸ ਨੂੰ ਤੰਦਰੁਸਤ ਰੱਖਣ ਲਈ ਬੜੀਆਂ ਆਸਾਨ ਕਸਰਤਾਂ, ਤੁਸੀਂ ਇਹ ਕਸਰਤਾਂ ਆਪਣੇ ਟਰੱਕ ਦੇ ਵਿੱਚ, ਆਪਣੀ ਕਾਰ ਦੇ ਵਿੱਚ, ਆਪਣੇ ਕਿਸੇ ਵੀ ਜਗ੍ਹਾ ਤੇ ਬੈਠ ਕੇ ਤੁਸੀਂ ਕਰ ਸਕਦੇ ਹੋ। ਅਗਰ ਤੁਸੀਂ ਕਸਰਤਾਂ ਰੋਜ਼ਾਨਾ ਕਰੋਗੇ ਤਾਂ ਤੁਸੀਂ ਤੰਦਰੁਸਤ ਰਹੋਗੇ, ਤੁਹਾਡਾ ਕਦੇ ਵੀ ਗਰਦਨ ਦਰਦ, ਲੱਕ ਦਰਦ ਨਹੀਂ ਹੋਏਗਾ। ਸੋ ਵੀਡੀਓ ਨੂੰ ਧਿਆਨ ਨਾਲ ਦੇਖਣਾ ਔਰ ਕਸਰਤਾਂ ਧਿਆਨ ਨਾਲ ਕਰਨੀਆਂ। ਅਗਰ ਤੁਸੀਂ ਮੈਨੂੰ ਨਹੀਂ ਜਾਣਦੇ, ਮੇਰਾ ਨਾਮ Dr.Gursher Singh Saran। ਪਿਛਲੇ 10 ਸਾਲ ਤੋਂ ਅਸੀਂ ਮੁੱਲਾਂਪੁਰ ਦਾਖਾ, ਜ਼ਿਲ੍ਹਾ ਲੁਧਿਆਣਾ, ਪੰਜਾਬ ਦੇ ਵਿੱਚ ਆਪਣਾ ਕਲੀਨਿਕ ਰਨ ਕਰਦੇ ਹਾਂ। ਸਾਡੀ ਇੰਸਟਾਗ੍ਰਾਮ ਆਈਡੀ ਹੈ S Hari Singh Saran physiotherapy ਔਰ ਦੂਸਰੀ ਆਈਡੀ ਹੈ ਡਾਕਟਰ ਗੁਰਸ਼ੇਰ ਸਿੰਘ। ਤੁਸੀਂ ਉੱਥੇ ਵੀ ਸਾਨੂੰ ਫੋਲੋ ਕਰ ਸਕਦੇ ਹੋ ਔਰ ਸਾਡਾ ਫੇਸਬੁੱਕ ਤੇ ਪੇਜ ਹੈ S Hari Singh Saran physiotherapy clinic ਦੇ ਨਾਮ ਤੇ, ਤੁਸੀਂ ਉੱਥੇ ਵੀ ਸਾਡੇ ਨਾਲ ਜੁੜ ਸਕਦੇ ਹੋ। ਔਰ ਅਗਰ ਤੁਸੀਂ ਸਾਡੇ YouTube channel ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਇਸ ਨੂੰ ਵੀ ਸਬਸਕ੍ਰਾਈਬ ਜ਼ਰੂਰ ਕਰੋ, ਜਿੱਥੇ ਅਸੀਂ ਰੋਜ਼ਾਨਾ ਹੈਲਥ ਰਿਗਾਰਡਿੰਗ ਇੱਕ ਨਾ ਇੱਕ ਵੀਡੀਓ ਰੋਜ਼ਾਨਾ ਅਪਲੋਡ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਸੋ ਆਓ ਸ਼ੁਰੂ ਕਰਦੇ ਹਾਂ ਅੱਜ ਦੀਆਂ ਆਸਾਨ ਕਸਰਤਾਂ। ਤੁਸੀਂ ਵੀ ਦਰਦ ਤੋਂ ਪਰੇਸ਼ਾਨ ਹੋ ਤਾਂ ਅੱਜ ਹੀ ਆਰਡਰ ਕਰੋ totally Ayurvedic Kabir pain relief oil. ਕਿਸੇ ਵੀ ਜੋੜਾਂ ਦੇ ਵਿੱਚ ਤੁਹਾਡੇ ਦਰਦ ਹੈ, ਲੱਕ ਦੇ ਵਿੱਚ ਦਰਦ ਹੈ, ਗੋਡਿਆਂ ਦੇ ਵਿੱਚ ਦਰਦ ਹੈ, ਮੋਢਿਆਂ ਦੇ ਵਿੱਚ ਦਰਦ ਹੈ, ਇਸ ਦੀਆਂ ਤੁਸੀਂ 10 ਤੋਂ 12 ਬੂੰਦਾਂ ਹੱਥ ਤੇ ਪਾ ਕੇ ਔਰ ਦਰਦ ਵਾਲੀ ਜਗ੍ਹਾ ਤੇ ਅਪਲਾਈ ਕਰ ਦੇਣਾ ਹੈ। 10 ਤੋਂ 15 ਮਿੰਟ ਲਈ ਅਗਰ ਸੱਟ ਪੁਰਾਣੀ ਹੈ ਤਾਂ ਸੇਕ ਦਓਗੇ ਤਾਂ ਇਸ ਦਾ ਅਸਰ ਬਹੁਤ ਜ਼ਿਆਦਾ ਹੋਏਗਾ। ਪਿਛਲੇ 5 ਸਾਲ ਤੋਂ ਇਸ ਤੇਲ ਨੂੰ ਅਸੀਂ ਆਪਣੀ ਕਲੀਨਿਕ ਤੇ ਪੇਸ਼ੈਂਟ ਤੇ ਵਰਤ ਰਹੇ ਹਾਂ, ਜਿਸ ਦਾ ਰਿਜ਼ਲਟ 100% ਹੈ। ਇਸ ਨੂੰ ਆਰਡਰ ਕਰਨ ਲਈ 8909000064 ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਨੰਬਰ 1 ਐਕਸਰਸਾਈਜ਼ ਕੀ ਹੈ ਵੀ ਆਪਾਂ ਸਭ ਤੋਂ ਪਹਿਲਾਂ ਇਹ ਐਕਸਰਸਾਈਜ਼ ਤੁਸੀਂ ਕਿਤੇ ਵੀ ਬੈਠ ਕੇ ਕਰਨੀ ਹੈ ਔਰ ਬੈਕ ਸਪੋਰਟ ਨਹੀਂ ਚਾਹੀਦੀ, ਬਿਨਾਂ ਸਪੋਰਟ ਤੋਂ ਕਰਾਂਗੇ। ਪਹਿਲੀ ਐਕਸਰਸਾਈਜ਼ ਹੋਏਗੀ ਚਿਨ ਟੱਕ। ਆਪਾਂ ਦੋ ਆਪਦੀਆਂ ਉਂਗਲਾਂ ਇੱਥੇ ਠੋਡੀ ਤੇ ਰੱਖ ਲੈਣੀਆਂ ਨੇ ਔਰ ਆਪਾਂ ਚਿੰਨ ਨੂੰ ਅੰਦਰ ਨੂੰ ਟੱਕ ਕਰਨਾ ਕਰਕੇ ਇੱਥੇ ਆਪਾਂ ਹੋਲਡ ਕਰਾਂਗੇ 5 second, 1 2 3 4 5, then relax. Cameraman ਨੂੰ ਕਹੂੰਗਾ ਇੱਕ ਵਾਰੀ ਸਾਈਡ ਤੋਂ ਦਿਖਾਇਆ ਜਾਵੇ ਤਾਂ ਕਿ ਚਿਨ ਟੱਕ ਕਿਵੇਂ ਹੁੰਦਾ। ਇੱਧਰ ਆ ਜਾਓ ਤੁਸੀਂ, ਦੇਖੋ ਤੁਸੀਂ ਇੱਧਰ ਇੱਧਰ ਇੱਧਰ, ਹਾਂਜੀ, ਸਿੱਧੇ ਬੈਠੇ ਆ, ਠੋਡੀ ਤੇ ਹੱਥ ਰੱਖਿਆ ਔਰ ਆਪਾਂ ਇਸ ਨੂੰ ਪਿੱਛੇ ਨੂੰ ਕਰ ਦੇਣਾ, ਚਿਨ ਟੱਕ ਕਰ ਦੇਣੀ ਆ। ਇੱਥੇ ਆਪਾਂ ਹੋਲਡ ਕਰਾਂਗੇ 5 ਸੈਕਿੰਡ, 1 2 3 4 5, ਫਿਰ ਇੱਥੇ ਰੱਖ ਕੇ ਫਿਰ ਟੱਕ ਕਰ ਦੇਣੀ ਆ, 1 2 3 4 5।
ਫਿਰ ਇੱਥੇ ਰੱਖ ਕੇ ਫਿਰ ਟੱਕ ਕਰ ਦੇਣੀ ਆ, 1 2 3 4 5। ਫਿਰ ਇੱਥੇ ਰੱਖ ਕੇ ਫਿਰ ਟੱਕ ਕਰ ਦੇਣੀ ਆ, 1 2 3 4 5। ਇੱਦਾਂ ਯਾਨੀ ਕਿ ਤੁਸੀਂ 10 ਵਾਰੀ ਕਰਨਾ। ਇਹ ਹੋ ਗਈ ਚਿਨ ਟੱਕ, ਜਿਵੇਂ ਆਪਾਂ ਕਹਿੰਦੇ ਨਹੀਂ ਇੱਥੇ ਡਬਲ ਠੋਡੀ ਬਣ ਜਾਂਦੀ ਆ, ਉੱਦਾਂ ਕਰਕੇ। ਹੁਣ ਮੈਂ ਤੁਹਾਨੂੰ ਸਾਹਮਣੇ ਕਰਕੇ ਦਿਖਾਉਣਾ। ਇੱਦਾਂ ਬੈਠੇ ਸੀ, ਇੱਦਾਂ ਕਰਦੇ, 1 2 3 4 5, 1 2 3 4 5। ਡਬਲ ਚਿਨ ਦੇ ਤੁਸੀਂ ਗਿਣ ਕੇ ਪੂਰੇ 10 ਸੈੱਟ ਲਾਉਣੇ ਆ 5 ਸੈਕਿੰਡ ਲਈ। ਇਹ ਹੋ ਗਈ ਨੰਬਰ 1 ਐਕਸਰਸਾਈਜ਼। ਸੈਕਿੰਡ ਐਕਸਰਸਾਈਜ਼ ਕੀ ਆ? ਸ਼ੋਲਡਰ ਸ਼ਰਗਸ। ਆਪਾਂ ਸਿੱਧੇ ਬੈਠੇ ਆ, ਦੋਨੋਂ ਮੋਢੇ ਉੱਪਰ ਚੱਕਾਂਗੇ, 1 2 3 4 5, 1 2 3 4 5, 2 3 4 5, 1 2 3 4 5, 1 2 3 4 5, 1 2 3 4 5, 1 2 3 4 5, 1 2 3 4 5। ਦੋਨੋਂ ਮੋਢੇ ਉੱਪਰ ਚੱਕ ਕੇ ਇਹ ਵੀ 10 ਵਾਰੀ ਕਰਨਾ। ਇਹ ਹੋ ਗਈ ਦੂਸਰੀ ਕਸਰਤ, ਸ਼ੋਲਡਰ ਸ਼ਰਗਸ। ਹੁਣ ਤੀਸਰੀ ਕਸਰਤ ਕੀ ਕਰਨੀ ਆ? ਸ਼ੋਲਡਰ ਸਕੁਈਜ਼। ਦੋਨੋਂ ਬਾਹਾਂ ਇੱਦਾਂ ਰੱਖ ਲੈਣੀਆਂ ਨੇ ਔਰ ਦੋਨੋਂ ਆਪਾਂ ਜਿਹੜੇ ਸਕੈਪੂਲਾ ਨੇ, ਜਿਹੜੇ ਆਪਣੇ ਪਿਛਲੇ ਆਪਣੇ ਸਕੈਪੂਲਾ, ਇਹ ਵਾਲੇ ਸਕੈਪੂਲਾ ਕਹਿੰਦੇ ਆ, ਇਸ ਸਾਈਡ ਵਾਲੇ ਜਿਹੜੇ ਆਹ ਹੱਡ ਨੇ, ਇੱਧਰ ਆਹ ਹੱਡ ਨੇ, ਇਹਨਾਂ ਨੂੰ ਸਕੈਪੂਲਾ ਕਿਹਾ ਜਾਂਦਾ। ਔਰ ਦੋਨੋਂ ਹੱਥ ਆਪਾਂ ਇੱਥੇ ਰੱਖਾਂਗੇ ਔਰ ਪਿੱਛੇ ਜਾਵਾਂਗੇ ਇੱਦਾਂ ਕਰਕੇ। ਤੁਸੀਂ ਦੇਖੋਗੇ ਇਸ ਜਗ੍ਹਾ ਤੇ ਜਿਹੜੇ ਆਪਣੇ ਸ਼ੋਲਡਰ ਬਲੇਡਸ ਨੇ ਉਹ ਇਕੱਠੇ ਹੋਣਗੇ। ਇਹ ਦੇਖੋ ਧਿਆਨ ਨਾਲ, ਇੱਦਾਂ ਬੈਠੇ ਆਪਾਂ ਔਰ ਇੱਦਾਂ ਕਰ ਰਹੇ ਹਾਂ, 1 2 3 4 5, 1 2 3 4 5, 1 2 3 4 5। ਧਿਆਨ ਨਾਲ ਹੁਣ ਇੱਧਰੋਂ ਦੇਖੋ, ਇੱਦਾਂ ਬੈਠੇ ਹਾਂ ਆਪਾਂ, 1 2 3 4 5, 1 2 3 4 5, 1 2 3 4 5, 1 2 3 4 5। ਇਹ ਹੋ ਗਈ ਤੀਜੀ ਕਸਰਤ। ਇਹ ਵੀ 10 ਵਾਰੀ ਕਰਨਾ, ਸਿੱਧੇ ਬੈਠ ਕੇ ਇੱਦਾਂ ਕਰਨਾ। ਜਿਹੜੇ ਮੋਢਿਆਂ ਦੇ ਵਿਚਾਲੇ ਜਿਹੜੀ ਜਗ੍ਹਾ ਹੁੰਦੀ ਆ ਉਹ ਇਕੱਠੀ ਜਿਹੀ ਹੋਊਗੀ, ਉਹਨੂੰ ਕਿਹਾ ਜਾਂਦਾ ਸ਼ੋਲਡਰ ਸਕੁਈਜ਼। ਇਹ ਹੋ ਗਈ ਤੀਜੀ ਕਸਰਤ। ਹੁਣ ਆਪਾਂ ਚੌਥੀ ਕਸਰਤ ਦੀ ਗੱਲ ਕਰਨ ਲੱਗੇ ਹਾਂ। ਚੌਥੀ ਕਸਰਤ 'ਚ ਕੀ ਕਰਾਂਗੇ ਆਪਾਂ? ਸਿੱਧੇ ਬੈਠ ਜਾਣਾ ਔਰ ਆਪਾਂ ਦੋਨੋਂ ਹੱਥ ਇੱਥੇ ਰੱਖਣੇ ਆ ਸਾਹਮਣੇ ਇੱਦਾਂ ਕਰਕੇ ਔਰ ਉੱਪਰ ਨੂੰ ਦੇਖਣਾ ਇੱਦਾਂ ਕਰਕੇ, 1 2 3 4 5। ਇਹ ਆਪਣੀ ਹੋ ਗਈ ਐਕਸਟੈਂਸ਼ਨ, ਨੈਕ ਐਕਸਟੈਂਸ਼ਨ ਕਹਿ ਲਓ, ਡੋਰਸਲ ਐਕਸਟੈਂਸ਼ਨ ਕਹਿ ਲਓ, ਦੋਨਾਂ 'ਚ ਕੋਈ ਵੀ ਆਪਾਂ ਵਰਡ ਇਸ ਨੂੰ ਨੇਮ ਐਕਸਰਸਾਈਜ਼ ਨੂੰ ਦੇ ਸਕਦੇ ਹਾਂ। ਚੌਥੀ ਕਸਰਤ ਹੈ ਇਹ। ਦੇਖੋ ਹੱਥ ਪਹਿਲਾਂ ਸਿੱਧੇ ਕਰਨੇ ਆ ਇੱਦਾਂ ਕਰਕੇ, ਆਹ ਦੇਖੋ ਬਿਲਕੁਲ ਇੱਦਾਂ। ਇਸ ਦੇ ਵਿੱਚ ਕੀ ਹੋਏਗਾ, ਤੁਹਾਡੀਆਂ ਕੂਹਣੀਆਂ ਵੀ ਬਿਲਕੁਲ ਸਿੱਧੀਆਂ ਰਹਿਣਗੀਆਂ। ਇੱਦਾਂ ਕੀਤੀਆਂ ਔਰ ਉੱਪਰ ਦੇਖਣਾ, 1 2 3 4 5। ਸਪਾਈਨ ਬਿਲਕੁਲ ਸਟ੍ਰੇਟ ਹੋਏਗੀ, ਬਿਲਕੁਲ ਸਿੱਧੇ ਬਹਿਣਾ ਤੁਸੀਂ ਇੱਦਾਂ ਕਰਕੇ, 1 2 3 4 5, then relax. ਫਿਰ 1 2 3 4 5, then relax, 1 2 3 4 5। ਇਹ ਵੀ ਤੁਸੀਂ 10 ਵਾਰੀ ਕਰਨਾ। ਇਹ ਹੋ ਗਈ ਤੁਹਾਡੀ ਡੋਰਸਲ ਐਕਸਟੈਂਸ਼ਨ ਜਾਂ ਨੈਕ ਐਕਸਟੈਂਸ਼ਨ ਕਹਿ ਲਓ, ਚੌਥੀ ਐਕਸਰਸਾਈਜ਼। ਹੁਣ ਪੰਜਵੀਂ ਐਕਸਰਸਾਈਜ਼ ਕੀ ਹੈ? ਤੁਸੀਂ ਇੱਦਾਂ ਬੈਠੇ ਹੋ ਔਰ then ਤੁਸੀਂ ਬੈਠੇ ਬੈਠੇ ਹੀ ਤੁਸੀਂ ਆਪਣੀ ਪਾਰਟ ਨੂੰ ਦੋਨੋਂ ਹੱਥ ਫੜ ਕੇ ਇੱਦਾਂ ਰੋਟੇਸ਼ਨ ਕਰਨੀ, 1 2 3, 4, 5, 6, 7, 8, 9, 10, 11, 12, 13, 14, 15। Then relax. 15 15 ਦੇ ਆਪਾਂ 5 ਸੈੱਟ ਲਾਉਣੇ ਆ। ਇਹ ਹੋਊਗੀ ਤੁਹਾਡੀ ਸਿਟਿੰਗ ਦੇ ਵਿੱਚ ਟਰੰਕ ਰੋਟੇਸ਼ਨ, ਇਹ ਹੋਊਗੀ ਤੁਹਾਡੀ ਪੰਜਵੀਂ ਐਕਸਰਸਾਈਜ਼। ਹੁਣ ਛੇਵੀਂ ਐਕਸਰਸਾਈਜ਼ ਹੈ, ਉਹ ਆਪਾਂ ਆਪਣੀ ਕਾਰ ਤੋਂ ਬਾਅਦ ਕਿਤੇ ਤੁਸੀਂ ਰੈਸਟੋਰੈਂਟ ਤੇ ਰੁਕਦੇ ਹੋ, ਕਿਸੇ ਰੈਸਟ ਹਾਊਸ ਤੇ ਰੁਕਦੇ ਹੋ, ਸੌਰੀ ਰੈਸਟ ਏਰੀਆ ਤੇ ਰੁਕਦੇ ਹੋ, ਜਾਂ ਤੁਸੀਂ ਵੈਸੇ ਹੀ ਆਪਣੇ ਟਾਇਰ ਚੈੱਕ ਕਰਨ ਲਈ ਰੁਕਦੇ ਹੋ, ਹਰ 2 ਘੰਟੇ ਬਾਅਦ ਰੁਕੋ। ਉਤਰ ਕੇ ਤੁਸੀਂ ਆਪਣੀ ਕਾਰ ਦੇ ਰਾਊਂਡ ਗੇੜਾ ਦੇ ਲਓ ਜਾਂ ਆਪਣੇ ਟਰੱਕ ਦੇ ਰਾਊਂਡ ਗੇੜਾ ਦੇ ਲਓ ਔਰ then ਉਸ ਤੋਂ ਬਾਅਦ ਤੁਸੀਂ ਇੱਕ ਸਟ੍ਰੈਚ ਕਰਨਾ ਜਿਹੜਾ ਆਪਾਂ ਖੜ੍ਹ ਕੇ ਕਰਨਾ, ਉਹ ਤੁਹਾਨੂੰ ਆਪਾਂ ਖੜ੍ਹ ਕੇ ਕਰਕੇ ਦਿਖਾਵਾਂਗੇ, ਧਿਆਨ ਨਾਲ ਤੁਸੀਂ ਦੇਖਣਾ ਉਸ ਸਟ੍ਰੈਚ ਕੀ ਕਰਨਾ। ਦੋਨੋਂ ਹੱਥ ਆਪਣੇ ਲੱਕ ਤੇ ਇਸ ਜਗ੍ਹਾ ਰੱਖ ਲੈਣੇ ਆ। ਤੁਸੀਂ ਆਪਦੇ ਟਰੱਕ ਚੋਂ ਉਤਰੇ ਹੋ ਜਾਂ ਆਪਣੀ ਕਾਰ ਚੋਂ ਉਤਰੇ ਹੋ, ਤੁਸੀਂ ਦੋਨੇ ਹੱਥ ਇੱਥੇ ਰੱਖੋਗੇ ਔਰ ਇੱਦਾਂ ਪਿੱਛੇ ਨੂੰ ਲੈ ਜਾਓਗੇ। ਇੱਥੇ ਆਪਾਂ ਹੋਲਡ ਕਰਨਾ 2 ਸੈਕਿੰਡ, 1 2, ਫਿਰ ਰਿਲੈਕਸ, 1 2, ਫਿਰ ਰਿਲੈਕਸ, 1 2, ਫਿਰ ਰਿਲੈਕਸ, 1 2, ਫਿਰ ਰਿਲੈਕਸ, 1 2, ਬਸ that's it. 5 ਵਾਰੀ ਕਰਨਾ। ਉਸ ਤੋਂ ਬਾਅਦ ਇੱਕ ਗੇੜਾ ਫਿਰ ਕੱਢੋ, ਫਿਰ ਤੁਸੀਂ ਆਪਣੀ ਜਿਹੜਾ ਟਰੱਕ ਹੈ ਜਾਂ ਤੁਹਾਡੀ ਉਹ ਹੈ ਬਈ ਕਾਰ ਹੈ, ਤੁਸੀਂ ਉਹਦੇ ਵਿੱਚ ਬੈਠ ਕੇ ਅਗਲਾ ਸਫ਼ਰ ਆਪਦਾ ਕੰਟੀਨਿਊ ਕਰ ਸਕਦੇ ਹੋ। ਹੁਣ ਇਹ ਹੋ ਗਈ ਛੇਵੀਂ ਕਸਰਤ। ਹੁਣ ਲਾਸਟ ਜਿਹੜੀ ਸੱਤਵੀਂ ਕਸਰਤ ਹੈ, ਉਹ ਤੁਸੀਂ ਰਾਤ ਨੂੰ ਜਦੋਂ ਆਪਣੇ ਘਰ ਆ ਜਾਣੀ ਹੈ ਉਦੋਂ ਕਰਿਆ ਕਰਨੀ ਹੈ। ਬਹੁਤ ਸੌਖੀ ਹੈ, ਉਹਦੇ ਵਿੱਚ ਤੁਸੀਂ ਕੁਛ ਨਹੀਂ ਕਰਨਾ, ਬਸ ਸਿੱਧੇ ਪੈਣਾ ਹੀ ਆ। ਹੁਣ ਤੁਹਾਨੂੰ ਉਹ ਕਰਕੇ ਦਿਖਾਉਂਦੇ। ਸੋ ਜਿਹੜੀ ਲਾਸਟ ਐਕਸਰਸਾਈਜ਼ ਆ, ਇਹਦੇ ਵਿੱਚ ਆਪਾਂ ਨੂੰ ਇੱਕ ਪਿੱਲੋ ਚਾਹੀਦਾ। ਪਿੱਲੋ ਨੂੰ ਆਪਾਂ ਰੱਖ ਲੈਣਾ ਬੈੱਡ ਦੇ ਸੈਂਟਰ 'ਚ ਔਰ ਇਸ ਨੂੰ ਆਪਾਂ ਇਸ ਦੇ ਉੱਪਰ ਇੱਦਾਂ ਲੇਟ ਜਾਣਾ, ਯਾਨੀ ਕਿ ਤੁਹਾਡਾ ਜਿਹੜਾ ਲੱਕ ਹੈ ਉਹ ਸਿਰਹਾਣੇ 'ਤੇ ਆਏਗਾ ਔਰ ਇੱਦਾਂ ਤੁਸੀਂ ਆਰਾਮ ਨਾਲ ਲੇਟ ਜਾਣਾ 10 ਤੋਂ 15 ਮਿੰਟ। ਜਦੋਂ ਤੁਸੀਂ ਕੰਮ ਤੋਂ ਘਰੇ ਆ ਗਏ, ਅਗਰ ਕੰਮ ਤੋਂ ਘਰੇ ਨਹੀਂ ਵੀ ਆਏ, ਤੁਸੀਂ ਆਪਦੀ ਕਾਰ 'ਚੋਂ ਜਾਂ ਟਰੱਕ 'ਚੋਂ ਤੁਸੀਂ ਕੋਸ਼ਿਸ਼ ਕਰਨੀ ਵੀ ਇੱਦਾਂ ਰੋਜ਼ ਰਾਤ ਨੂੰ 10 ਮਿੰਟ ਲਈ ਸਿਰਹਾਣਾ ਲੱਕ ਦੇ ਥੱਲੇ ਰੱਖਾਂਗੇ। ਜਦੋਂ 10 ਮਿੰਟ ਹੋ ਜਾਣ, ਤੁਸੀਂ ਇਸ ਨੂੰ ਕੱਢ ਦੇਣਾ ਹੈ ਔਰ ਸਿੱਧੇ ਤੁਸੀਂ ਲੇਟ ਜਾਣਾ ਹੈ। ਅਗਰ ਤੁਸੀਂ ਇਹ 7 ਕਸਰਤਾਂ ਔਰ ਸਾਰੀਆਂ ਗੱਲਾਂ ਦਾ ਧਿਆਨ ਰੱਖੋਗੇ ਤਾਂ ਤੁਹਾਨੂੰ ਕਦੇ ਵੀ ਜਿਹੜਾ ਤੁਹਾਡਾ ਲੱਕ ਦਰਦ ਹੈ ਜਾਂ ਗਰਦਨ ਦਰਦ ਹੈ ਜਾਂ ਮੋਢੇ ਦਰਦ ਹੈ, ਕਦੇ ਵੀ ਨਹੀਂ ਹੋਏਗਾ। ਇਹ ਸਨ ਕਸਰਤਾਂ, ਤੁਸੀਂ ਰੋਜ਼ਾਨਾ ਕਰੋਗੇ ਤਾਂ ਤੁਸੀਂ ਤੰਦਰੁਸਤ ਰਹੋਗੇ। ਇੱਕ ਸਭ ਤੋਂ ਜ਼ਰੂਰੀ ਸੂਚਨਾ, ਤੁਸੀਂ ਜਦੋਂ ਵੀ ਟਰੱਕ ਚਲਾਉਣਾ, ਤੁਸੀਂ ਇੱਕ ਇੱਦਾਂ ਦਾ ਕੁਸ਼ਨ ਜਾਂ ਗੱਦੀ ਰੱਖਣੀ ਹੈ। ਅਗਰ ਤੁਸੀਂ ਕਾਰ ਡਰਾਈਵਰ ਵੀ ਹੋ ਤਾਂ ਤੁਸੀਂ ਇਸ ਨੂੰ ਆਪਦੇ ਲੱਕ 'ਚ ਇੱਥੇ ਰੱਖ ਲੈਣਾ ਹੈ ਔਰ ਤੁਸੀਂ ਇੱਦਾਂ ਬੈਠ ਕੇ ਤੁਸੀਂ ਆਪਦੀ ਗੱਡੀ ਚਲਾਉਣੀ ਹੈ। ਇਹ ਗੱਲ ਦਾ ਜ਼ਰੂਰ ਧਿਆਨ ਰੱਖਣਾ। ਸੋ ਮਿਲਾਂਗੇ ਜਲਦ ਇੱਕ ਨਵੇਂ ਟੌਪਿਕ ਨਾਲ। ਅਗਰ ਤੁਸੀਂ ਕੁਝ ਪੁੱਛਣਾ ਚਾਹੁੰਦੇ ਹੋ, ਸਾਨੂੰ ਕਮੈਂਟ ਬਾਕਸ ਵਿੱਚ ਪੁੱਛ ਸਕਦੇ ਹੋ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਜੀ।